ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਇਸ ਪ੍ਰੋਗਰਾਮ ਦੀ ਰੂਹ ਰਵਾਂ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 27 ਜੁਲਾਈ 2017 12 ਸਾਵਨ ਨਾਨਕਸ਼ਾਹੀ ਸੰਮਤ 549 ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸ ਦਈਏ, ਜੇ ਤੁਸੀਂ TV84 ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ Spectrum cable, RCN cable, Bell 5 cable in Canada, Roku, Jadoo box, Shawa, Facebook, global CPN the app ਰਾਹੀਂ, TV84 ਦੀ ਐਪ ਰਾਹੀਂ, ਆਨਲਾਈਨ ਸਟ੍ਰੀਮਿੰਗ ਤੁਸੀਂ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਪਹਿਲੇ ਇਸ਼ੂ ਬਾਰੇ ਤੁਹਾਡੇ ਵਿਚਾਰ ਜਾਣਨਾ ਚਾਹਾਂਗੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅਸੀਂ ਪਿਛਲੇ ਦਿਨੀ ਜ਼ਿਕਰ ਕੀਤਾ ਸੀ 9/11 ਦੇ ਮੈਮੋਰੀਅਲ ਦਾ ਵੀ ਔਰ ਮਿਊਜ਼ੀਅਮ ਦਾ ਵੀ, ਔਰ ਉਸ ਸੈਗਮੈਂਟ ਦੇ ਵਿੱਚ ਮੈਂ ਆਪਣੀ ਪੀੜ ਵੀ ਇਹ ਜ਼ਾਹਰ ਕੀਤੀ ਸੀ ਕਿ ਅਸੀਂ ਸਿੱਖ ਕੌਮ ਜਿਹੜੀ ਇਸ ਗੱਲ ਦਾ ਫਖਰ ਕਰਦੀ ਹੈ ਕਿ ਅਸੀਂ ਇਹਨਾਂ ਪਿਛਲੀਆਂ 5 ਸਦੀਆਂ 'ਚ ਉਸ ਖਿੱਤੇ ਦੇ ਇਤਿਹਾਸ ਨੂੰ ਨਵਾਂ ਮੋੜ ਦਿੱਤਾ ਹੈ, ਇਤਿਹਾਸ ਸਿਰਜਿਆ, ਔਰ ਮੌਜੂਦਾ ਦੌਰ 'ਚ ਵੀ ਪਿਛਲੇ 33-34 ਸਾਲ 'ਚ ਵੀ ਭਾਰਤ ਦੀ ਨਾਜ਼ੀ ਬਿਰਤੀ ਵਾਲੀ, ਡਿਕਟੇਟਰਾਨਾ ਹਿਟਲਰ ਵਾਲੀ ਬਿਰਤੀ ਵਾਲੀ ਇੰਦਰਾ ਗਾਂਧੀ ਨੂੰ ਚੈਲੰਜ ਕਰਕੇ ਭਾਰਤ ਦੇ ਵਿੱਚ ਜਿਹੜਾ ਐਮਰਜੈਂਸੀ ਦੇ ਪੀਰੀਅਡ ਜਿਸ ਕਿਸਮ ਦਾ ਇੱਕ ਸੈਂਟਰਲਾਈਜ਼ਡ ਰਜੀਮ ਔਰ ਬਾਅਦ 'ਚ ਸਿੱਧੇ ਤੌਰ ਤੇ ਜਿਵੇਂ ਸਿੱਖਾਂ ਦੇ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਦਰਬਾਰ ਸਾਹਿਬ ਅੰਮ੍ਰਿਤਸਰ ਤੇ 37 ਇਤਿਹਾਸਕ ਗੁਰਦੁਆਰਿਆਂ ਤੇ ਭਾਰਤੀ ਫੌਜ ਦਾ ਹਮਲਾ ਔਰ ਸਿੱਖਾਂ ਦਾ ਲਗਾਤਾਰਤਾ ਨਾਲ ਚੈਲੰਜ, ਔਰ ਅੱਜ ਵੀ ਇਸ ਦਿੱਲੀ ਰਜੀਮ ਦੀਆਂ ਨਾਇਨਸਾਫੀਆਂ, ਉਹ ਬੇਸ਼ੱਕ ਸਾਡੀ ਕੌਮ ਨਾਲ ਨੇ, ਮੁਸਲਮਾਨਾਂ ਨਾਲ ਨੇ, ਈਸਾਈਆਂ ਨਾਲ ਨੇ, ਦਲਿਤਾਂ ਨਾਲ ਨੇ, ਕਸ਼ਮੀਰੀਆਂ ਨਾਲ ਨੇ, ਗੋਰਖਾਲੈਂਡ ਦੇ ਲੋਕਾਂ ਨਾਲ ਨੇ, ਅਸੀਂ ਹਮੇਸ਼ਾ ਹੀ ਉਸ ਦੇ ਲਈ ਆਵਾਜ਼ ਉਠਾਈ ਹੈ, ਇਹ ਸਿੱਖ ਕੌਮ ਦੇ ਹਿੱਸੇ ਆਏ।
ਜੀ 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 ਜੀ
ਪਰ ਜੇ ਅਸੀਂ ਇਤਿਹਾਸਕ ਖਜ਼ਾਨੇ ਦੀ ਗੱਲ ਕਰੀਏ ਔਰ ਇੱਕ ਪਾਸੇ ਤਾਂ ਜਿੱਥੇ ਅਸੀਂ ਬਿਲਕੁਲ ਆਪਣੇ ਬੀਤੇ ਪ੍ਰਤੀ ਕਿ ਸਾਡੇ ਇਤਿਹਾਸ 'ਚ ਕੀ ਰਲਾ ਹੋਇਆ, ਕਿਹਨੇ ਰਲਾ ਕੀਤਾ, ਕਿਵੇਂ ਉਹ ਕੋਰਟ ਹਿਸਟੋਰੀਅਨ ਹੋਣ ਮੁਗਲੀਆ ਕੋਰਟ ਦੇ, ਉਹਨਾਂ ਦਾ ਆਪਣਾ ਨਜ਼ਰੀਆ ਸੀ ਕਿਉਂਕਿ ਉਹ ਬਾਦਸ਼ਾਹਾਂ ਲਈ ਕੰਮ ਕਰਦੇ ਸੀ ਔਰ ਉਹਨਾਂ ਦੀ ਸਰਕਾਰੀ ਵਰਜਨ। ਦੂਸਰੇ ਪਾਸੇ ਹਿੰਦੂਤਵੀ ਹਿਸਟੋਰੀਅਨ ਜਿਹੜੇ ਕਿ ਇਸ ਭਾਲ ਦੇ ਵਿੱਚ ਹੀ ਰਹਿੰਦੇ ਸਨ ਕਿ ਕਿਵੇਂ ਸਿੱਖ ਹਿਸਟਰੀ ਨੂੰ ਹਿੰਦੂ ਇਤਿਹਾਸ ਜਾਂ ਹਿੰਦੂਆਂ ਦੇ ਹੱਕ 'ਚ ਭੁਗਤਾਇਆ ਜਾਏ, ਉਹਨਾਂ ਨੇ ਐਂਟਾਈ ਮੁਸਲਮ ਲਾਈਨ ਜਿਹੜੀ ਸਾਰੀ ਹਿਸਟਰੀ ਦੇ ਵਿੱਚ ਹੈ ਬੀਤੇ ਦੀ, ਉਹ ਜਿਹੜੀ ਹੈ ਉਸ ਨੂੰ ਟਰਨ ਦੇਣ ਦੀ ਕੋਸ਼ਿਸ਼ ਕੀਤੀ।
ਜੀ
ਤੇ ਜਿਹੜੇ ਥੋੜੇ ਬਹੁਤ ਸਿੱਖ ਸੋਰਸ ਮੂਲ ਤੌਰ ਦੇ ਉੱਤੇ ਉਹ ਗੁਰੂ ਸਾਹਿਬਾਨ ਦੇ ਹੁਕਮਨਾਮੇ ਜਾਂ ਸਾਡੇ ਕੋਲ ਯੂਨੀਕ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਹੱਥ ਲਿਖਤ ਬੀੜਾਂ ਔਰ ਇਤਿਹਾਸਕ ਪੁਸਤਕਾਂ, ਜਦੋਂ 20ਵੀਂ ਸਦੀ ਦੀ ਅਸੀਂ ਗੱਲ ਕਰਦੇ ਹਾਂ ਤੇ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੂੰ ਮੈਂ ਜਿਹੜੀ ਨਵੇਂ ਦੌਰ ਦੇ ਇਤਿਹਾਸਕਾਰਾਂ ਦਾ ਉਹ ਪਿਤਾਮਾ ਕਵਾਂਗਾ, ਜਿਨ੍ਹਾਂ ਨੇ ਆਪਣੀ ਵਿੱਦਿਆ ਵਿੱਚੇ ਛੱਡ ਕੇ ਕਿਵੇਂ ਘਰ ਘਰ ਫਿਰ ਕੇ ਪੁਰਾਣੇ ਬਜ਼ੁਰਗਾਂ ਨੂੰ ਮਿਲ ਕੇ, ਕੋਈ ਰਣਜੀਤ ਸਿੰਘ ਪੀਰੀਅਡ ਦਾ ਸਰਵਾਈਵਰ ਹੈ, ਕੋਈ ਹੋਰ ਹੈ, ਉਹਨਾਂ ਦੇ ਹਲਫਨਾਮੇ ਲੈ ਕੇ ਜਿਹੜਾ ਇਤਿਹਾਸ ਹੈ ਕਿਵੇਂ ਲਿਖਿਆ ਜਾਂਦਾ ਹੈ, ਕਿਵੇਂ ਮਾਡਰਨ ਈਡੀਅਮ ਦੇ ਵਿੱਚ ਉਹਨੂੰ ਕਰਨਾ ਹੈ, ਇਸ ਦੀ ਸ਼ੁਰੂਆਤ ਕੀਤੀ।
ਜੀ ਜੀ।
ਔਰ ਫਿਰ ਕਾਫੀ ਵੱਡਾ ਕੰਮ ਡਾਕਟਰ ਗੰਡਾ ਸਿੰਘ ਸਿੱਖ ਇਤਿਹਾਸਕਾਰ ਜਿਹੜੇ ਨੇ ਉਹਨਾਂ ਨੇ ਕੀਤਾ। ਔਰ ਫਿਰ ਸਰਦਾਰ ਕਪੂਰ ਸਿੰਘ ਔਰ ਦੂਸਰੇ ਲੋਕ ਔਰ ਯੂਨੀਵਰਸਿਟੀਆਂ ਇਨਵੋਲਵ ਹੋ ਗਈਆਂ ਔਰ ਸਰ ਕਾਹਨ ਸਿੰਘ ਨਾਭਾ ਜਿਹੜੇ ਨੇ ਉਹਨਾਂ ਦਾ ਬਹੁਤ ਵੱਡਾ ਕੰਮ, ਜਿਵੇਂ ਅਸੀਂ ਸਿੱਖ ਮਹਾਨ ਕੋਸ਼ ਦੇ ਰੂਪ 'ਚ ਵੀ ਔਰ ਇਤਿਹਾਸਕ ਪੱਖ ਤੋਂ ਵੀ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਇਸ ਕਿਸਮ ਦੀਆਂ ਦੁਰਲੱਭ ਚੀਜ਼ਾਂ ਜਿਹੜੀਆਂ ਕਿ ਭਾਵੇਂ ਲੋਕਾਂ ਦੀ, ਕਿਉਂਕਿ ਉਸ ਟ੍ਰੈਡੀਸ਼ਨ ਦੇ ਵਿੱਚ ਵੀ ਓਰਲ ਟ੍ਰੈਡੀਸ਼ਨ ਸੀ ਕਿ ਜ਼ਬਾਨੀ, ਜਿਹਨੂੰ ਅਸੀਂ ਸੀਨਾ ਬਸੀਨਾ ਕਹਿੰਦੇ ਹਾਂ, ਸੋ ਰਵਾਇਤ, ਸੀਨਾ ਬਸੀਨਾ, ਇਸ ਸਾਰੇ ਦਾ ਸੁਮੇਲ ਸੀ ਕਿ 20ਵੀਂ ਸਦੀ ਦੇ ਵਿੱਚ ਇੱਕ ਨਵੇਂ ਤੌਰ ਤਰੀਕਿਆਂ ਦੇ ਨਾਲ ਜਿਹੜਾ ਇਤਿਹਾਸ ਨੂੰ ਸਮਝਣ ਦੀ ਕੋਸ਼ਿਸ਼ ਹੋਈ ਉਸ ਵਿਚਲਾ।
ਜੀ। ਜੀ।
ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਹੋਂਦ ਦੇ ਵਿੱਚ ਆਉਂਦੀ ਹੈ 1920s 'ਚ, ਇੱਕ ਮੁੱਢਲਾ ਚੰਗਾ ਕੰਮ ਕੀਤਾ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਆਪਣੇ ਫਰਜ਼ਾਂ ਤੋਂ ਗਾਫਲ ਰਹੀ, ਇਤਿਹਾਸਕ ਪੱਖ ਤੋਂ ਵੀ ਔਰ ਸਿਆਸੀ ਨੁਕਤੇ ਤੋਂ ਵੀ।
ਜੀ।
ਉਹ ਸੀ ਸਿੱਖ ਰਹਿਤ ਮਰਿਆਦਾ, ਕਿ ਜਿਵੇਂ 15-20 ਸਾਲ ਜਿਹੜੀ ਵਿਚਾਰ ਚਰਚਾ ਤੋਂ ਬਾਅਦ ਔਰ ਜਿਹੜੇ ਪੁਰਾਣੇ ਸੋਰਸ ਸਨ, ਜਿਨ੍ਹਾਂ ਦਾ ਬੇਸ਼ੱਕ ਮੁੱਢਲਾ ਆਧਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੀ, ਪਰ ਉਸ ਦੇ ਨਾਲ ਦਸਵੇਂ ਪਾਤਸ਼ਾਹ ਦੀਆਂ ਰਚਨਾਵਾਂ, ਰਹਿਤਨਾਮੇ ਜਿਹੜੇ ਸਨ, ਭਾਵੇਂ ਉਹ ਭਾਈ ਦੇਸਾ ਸਿੰਘ, ਭਾਈ ਚੌਪਾ ਸਿੰਘ, ਭਾਈ ਪ੍ਰਹਿਲਾਦ ਸਿੰਘ, ਭਾਈ ਕੇਸਰ ਸਿੰਘ ਛਿੱਬਰ, ਭਾਈ ਨੰਦ ਲਾਲ, ਔਰ ਇਹਨਾਂ ਸਾਰਿਆਂ 'ਚ ਵੀ ਕਿਉਂਕਿ ਸਮਾਂ ਪਾ ਕੇ ਰਹਿਤਨਾਮਿਆਂ 'ਚ ਵੀ ਕਾਫੀ ਬ੍ਰਾਹਮਣਵਾਦੀ ਐਲੀਮੈਂਟ ਜਿਹੜੇ ਨੇ ਉਹਨਾਂ ਨੇ ਆਪਣੀ ਘੁਸਪੈਠ ਕਰ ਦਿੱਤੀ ਸੀ।
ਜੀ।
ਇਸ ਕਰਕੇ ਇਹ ਕਹਿਣਾ ਵੀ ਕਈ ਵਾਰ ਜਿਹੜੇ ਕਹਿੰਦੇ ਨੇ ਜੀ ਇਹ ਮਰਿਆਦਾ ਤਾਂ ਸ਼੍ਰੋਮਣੀ ਕਮੇਟੀ ਨੇ ਬਣਾਈ ਜਾਂ ਸ਼੍ਰੋਮਣੀ ਕਮੇਟੀ ਨੇ ਜਿਵੇਂ ਲਿਖੀ ਹੋਈ, ਇਹ ਗੱਲ ਨਹੀਂ ਹੈ।
ਜੀ।
ਇਹ ਉਹਨਾਂ ਨੇ ਜਿਵੇਂ ਕੋਈ ਜਿਵੇਂ ਕਨਸਟੀਟਿਊਸ਼ਨ ਬਣਦਾ ਹੈ ਤੇ ਕਨਸਟੀਟਿਊਐਂਟ ਅਸੈਂਬਲੀ ਹੁੰਦੀ ਹੈ, ਜਿਹੜਾ ਉਹਦਾ ਚੇਅਰਪਰਸਨ ਹੁੰਦਾ ਉਹ ਫੈਸਿਲਿਟੇਟ ਕਰਦਾ। ਸ਼੍ਰੋਮਣੀ ਕਮੇਟੀ ਫੈਸਿਲਿਟੇਟਰ ਜ਼ਰੂਰ ਸੀ, ਪਰ ਇਸ ਦੇ ਵਿੱਚ ਲੰਬਾ ਵਕਤ ਜਿਹੜੀ ਇੱਕ ਪੜਤ ਆਈ, ਵਾਪਸ ਭੇਜੀ, ਫਿਰ ਆਈ, ਫਿਰ ਵਾਪਸ ਭੇਜੀ। ਸੋ ਉਹਦੇ ਚੋਂ ਘੱਟੋ ਘੱਟ ਇੱਕ ਉਹ ਡਾਕੂਮੈਂਟ ਸਾਹਮਣੇ ਆਇਆ ਜਿਸ ਨੂੰ ਇੱਕ ਮੂਲ ਡਾਕੂਮੈਂਟ ਮੰਨ ਕੇ ਅੱਗੇ ਇਤਿਹਾਸਕ ਤੌਰ ਦੇ ਉੱਤੇ ਸਿੱਖ ਇਤਿਹਾਸ ਦੀ ਖੋਜ ਕੀਤੀ ਜਾਣੀ ਚਾਹੀਦੀ ਸੀ।
ਜੀ।
ਸਿੱਖ ਇਤਿਹਾਸ ਦੇ ਲਈ ਹੁਣ ਅੱਜ ਇੰਨਾ ਕੁ ਕਨਫਿਊਜ਼ਨ ਜਾਂ ਭੰਬਲ ਭੂਸਾ ਹੈ, ਜਿਹੜਾ ਉੱਠਦਾ ਜਿਹੜੀ ਮਰਜ਼ੀ ਗੱਲ ਕਹਿ ਕੇ ਜਿਹੜੀ ਸਾਡੀ ਰਵਾਇਤ ਹੈ, ਸੀਨਾ ਬਸੀਨਾ ਚੱਲ ਰਿਹਾ ਇਤਿਹਾਸ ਹੈ, ਜਿਹੜੀ ਸਾਡੇ ਬਜ਼ੁਰਗਾਂ ਦੀਆਂ ਗੱਲਾਂ ਦੇ ਰਾਹੀਂ ਹੈ, ਉਹਨੂੰ ਸਭ ਨੂੰ ਨੈਗੇਟ ਕਰਕੇ ਹਰ ਕੋਈ, ਕਿਉਂਕਿ ਜਿਹੜੇ PhD researcher ਦਾ ਪਾਰਟ ਹੀ ਇਹ ਹੁੰਦਾ ਹੈ ਕਿ ਕੋਈ ਐਸੀ ਨਵੀਂ ਜਬਲੀ ਮਾਰੋ ਜਿਹੜੀ ਪਹਿਲਿਆਂ ਨੇ ਨਾ ਮਾਰੀ ਹੋਏ, ਉਹੀ ਨਵੀਂ ਥਿਊਰੀ ਬਣ ਜਾਂਦੀ ਹੈ।
ਜੀ
ਸੋ ਇਹ ਪਾਰਟ ਨੂੰ ਚੈੱਕ ਕੀਤਾ ਜਾ ਸਕਦਾ ਸੀ ਜੇ 90-95 ਸਾਲ ਦੀ ਹਿਸਟਰੀ ਵਾਲੀ ਸ਼੍ਰੋਮਣੀ ਕਮੇਟੀ ਨੇ ਢੰਗ ਦੇ ਨਾਲ ਜਿਹੜਾ ਇੱਕ ਹਿਸਟੋਰੀਅਨਸ ਦਾ, ਵਿਦਵਾਨਾਂ ਦਾ, ਟਕਸਾਲਾਂ ਦਾ, ਜਥਿਆਂ ਦਾ, ਸੰਸਥਾਵਾਂ ਦਾ ਕੋਈ ਪਰਮਾਨੈਂਟ ਬੋਰਡ ਸਥਾਪਿਤ ਕੀਤਾ ਹੁੰਦਾ, ਉਸ ਸਾਰੇ ਚੋਂ ਪ੍ਰਮਾਣਿਕ ਇਤਿਹਾਸ 10 ਗੁਰੂ ਸਾਹਿਬਾਨ ਦਾ, ਗੁਰੂ ਸਾਹਿਬਾਨ ਤੋਂ ਬਾਅਦ ਬੰਦਾ ਸਿੰਘ ਬਹਾਦਰ ਪੀਰੀਅਡ, ਸਿੱਖ ਮਿਸਲਾਂ ਦਾ ਪੀਰੀਅਡ, ਫਿਰ ਮਹਾਰਾਜਾ ਰਣਜੀਤ ਸਿੰਘ ਦਾ ਪੀਰੀਅਡ, ਕਿਉਂਕਿ ਬਹੁਤ ਸਾਰੇ ਸਿੱਖ ਹਿਸਟਰੀ ਦੇ ਸੋਰਸ ਜਿਹੜੇ ਕਿ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ 'ਚ ਜਿਹੜੀ ਦਰਬਾਰ ਦੀ ਜ਼ਬਾਨ ਸੀ, ਸਰਕਾਰੀ ਜ਼ਬਾਨ, ਉਹ ਫਾਰਸੀ ਸੀ।
ਜੀ
ਸੋ ਬਹੁਤ ਸਾਰਾ ਇਤਿਹਾਸ ਜਿਹੜਾ ਉਸ ਪੀਰੀਅਡ ਦਾ ਫਾਰਸੀ ਦੇ ਵਿੱਚ ਲਿਖਿਆ। 47 ਤੋਂ ਬਾਅਦ ਉਹ ਬਿਲਕੁਲ ਕੱਟ ਆਫ ਕਰ ਦਿੱਤਾ ਇੱਧਰਲਿਆਂ ਨੇ। ਨਤੀਜੇ ਦੇ ਤੌਰ ਤੇ ਜਿਹੜਾ ਬੋਰੀਆਂ ਭਰੀਆਂ ਹੋਈਆਂ ਉੱਥੇ ਸਟੱਫ ਜਿਹੜਾ ਹੈ, ਔਰ ਕੋਈ ਰਿਸਰਚਰ ਨਹੀਂ ਹੈ ਜਿਹੜਾ ਕਿ ਉਸ ਬੀਤੇ ਨੂੰ ਕੱਢੇ। ਪਰ ਇਸ ਸਾਰੇ 'ਚ ਜਦੋਂ ਅਸੀਂ 18ਵੀਂ ਸਦੀ ਦੀ ਗੱਲ ਕਰਦੇ ਹਾਂ, 19ਵੀਂ ਸਦੀ 'ਚ ਬਦਨੀਤੀ, ਉਹ ਆਰੀਆ ਸਮਾਜੀਆਂ ਦੀ, ਅੰਗਰੇਜ਼ਾਂ ਦੀ, ਇਸ ਸਾਰੇ ਦੇ ਬਾਵਜੂਦ ਨਿਕਲ ਕੇ ਜੋ ਕੁਝ ਸਾਡੇ ਕੋਲ ਬਚ ਗਿਆ, ਜਿਸ ਨੂੰ ਡਾਕਟਰ ਗੰਡਾ ਸਿੰਘ ਔਰ ਉਸ ਵੇਲੇ ਦੇ ਦੂਸਰੇ ਵਿਦਵਾਨਾਂ ਦੇ ਉਦਮ ਦੇ ਨਾਲ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਨਾਂ ਥੱਲੇ ਸਥਾਪਿਤ ਕੀਤਾ ਗਿਆ, ਉਸ ਦੇ ਵਿੱਚ ਫਿਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਈਆਂ ਦੇ ਕੋਲ ਪਰਿਵਾਰਾਂ ਨੂੰ ਦਾਤ ਦੇ ਰੂਪ 'ਚ ਮਿਲੀਆਂ ਸੀ ਜਾਂ ਉਹਨਾਂ ਦੇ ਪਰਿਵਾਰਕ ਵਿਰਸਾ ਸੀ, ਉਹ ਵੀ ਉਹਨਾਂ ਨੇ ਲਿਆ ਕੇ ਉੱਥੇ ਰੱਖੀਆਂ।
ਜੀ ਜੀ
ਸੋ ਕੁੱਲ ਮਿਲਾ ਕੇ ਸਿੱਖ ਰੈਫਰੈਂਸ ਲਾਇਬ੍ਰੇਰੀ ਇੱਕ ਉਹ ਮੂਲ ਸਰੋਤ ਵੀ ਬਣ ਗਿਆ ਰਿਸਰਚ ਸਕਾਲਰਸ ਦਾ, ਜਿਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਹੱਥ ਲਿਖਤ ਬੀੜਾਂ ਵੀ ਸਨ, ਜਿਸ ਦੇ ਵਿੱਚ 10 ਗੁਰੂ ਸਾਹਿਬਾਨ ਜਾਂ ਮਾਤਾ ਸੁੰਦਰੀ ਜੀ ਉਹਨਾਂ ਦੇ ਨਾਲ ਸੰਬੰਧਿਤ ਹੁਕਮਨਾਮੇ ਵੀ ਸਨ, ਔਰ ਬਹੁਤ ਸਾਰਾ ਡਾਕਟਰ ਗੰਡਾ ਸਿੰਘ ਹੋਰਾਂ ਨੇ ਵੀ ਆਪਣਾ ਬਹੁਤ ਸਾਰਾ ਜਿਹੜਾ ਕਿਤਾਬਾਂ ਦਾ ਖਜ਼ਾਨਾ ਸੀ ਉਹ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਦਿੱਤਾ। ਹੋਰ ਵੀ ਇਹ ਇੱਕ ਚੰਗਾ ਰੁਝਾਨ ਬਣ ਗਿਆ ਕਿ ਕਿਉਂਕਿ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਇੱਕ ਵਾਰੀ ਪਬਲਿਸ਼ ਹੋਈਆਂ ਦੁਬਾਰਾ ਹੁੰਦੀਆਂ ਹੀ ਨਹੀਂ ਸੀ, ਜਿਹਦੇ ਕੋਲ ਉਹ ਪਹੁੰਚ ਗਈਆਂ ਉਹਨਾਂ ਦੇ ਕੋਲ ਹੀ ਸੀ।
ਜੀ
ਸੋ ਇਹ ਬਹੁਤ ਸਾਰਾ ਜਿਹੜਾ ਇੱਕ ਸਿੱਖ ਰੈਫਰੈਂਸ ਲਾਇਬ੍ਰੇਰੀ ਕੋ ਰਿਸੋਰਸ ਸੈਂਟਰ ਬਣ ਗਿਆ। ਹੁਣ ਅਸੀਂ ਜੂਨ 84 ਦੇ ਭਾਰਤੀ ਫੌਜ ਦੇ ਹਮਲੇ ਦੀ ਗੱਲ ਕਰਦੇ, ਜਿਸ ਬਾਰੇ ਬਹੁਤ ਕੁਝ ਹੁਣ ਕਿਹਾ ਜਾ ਰਿਹਾ ਹੈ, ਲਿਖਿਆ ਜਾ ਰਿਹਾ ਹੈ, ਕਿਸ ਹੱਦ ਤੱਕ ਕਿੰਨੀ ਵੱਡੀ ਇਹ ਕੰਸਪੀਰੇਸੀ ਸੀ, ਇੰਗਲੈਂਡ ਦੀ ਸਰਕਾਰ ਮਾਰਗਰੇਟ ਥੈਚਰ ਨੇ ਕੀ ਰੋਲ ਪਲੇ ਕੀਤਾ ਔਰ ਇਸ ਤੋਂ ਬਿਨਾਂ ਕਿਵੇਂ ਭਾਰਤੀ ਹਕੂਮਤ ਨੇ ਗਿਣ ਮਿੱਥ ਕੇ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਨ ਨੂੰ ਚੁਣਿਆ, ਕਿਵੇਂ ਉਸ ਦੇ ਲਈ ਜਿਹੜਾ ਉਹ ਚਕਰਾਤਾ ਔਰ ਦੂਸਰੀਆਂ ਥਾਵਾਂ ਤੇ 2-3 ਸਾਲ ਪਹਿਲਾਂ ਤੋਂ ਹੀ ਪ੍ਰੈਕਟਿਸ ਚੱਲ ਰਹੀ ਸੀ, ਕਿਵੇਂ ਭਾਰਤੀ ਫੌਜ, ਨੇਵੀ, ਏਅਰ ਫੋਰਸ ਤਿੰਨੋਂ ਇਸ ਦੇ ਵਿੱਚ ਇਨਵੋਲਵ ਹੋਏ, ਜ਼ਹਿਰੀਲੀ ਗੈਸ ਦੀ ਵਰਤੋਂ ਕੀਤੀ ਗਈ, ਕਿਵੇਂ ਸਾਰੇ Punjab ਨੂੰ ਕੱਟ ਆਫ ਕਰਕੇ ਕੰਸਨਟ੍ਰੇਸ਼ਨ ਕੈਂਪ ਬਣਾ ਦਿੱਤਾ ਗਿਆ ਔਰ ਅੰਦਰ ਕੀ ਹੋਇਆ, ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਬੇਗੁਨਾਹ ਸ਼ਰਧਾਲੂ ਮਾਰੇ ਗਏ।
ਜੀ।
ਇਹ ਸਭ ਦੇ ਉੱਤੇ ਹੁਣ ਬਹੁਤ ਸਾਰੀਆਂ ਫਿਲਮਾਂ ਵੀ ਜਿਹੜੀਆਂ ਨੇ ਜਿਨ੍ਹਾਂ ਦੇ ਵਿੱਚ ਚਰਚਾ ਹੁੰਦੀ ਹੈ ਤੇ ਇਸ ਨੂੰ ਅੱਜ ਭਾਰਤ ਦੇ ਵਿੱਚ ਵੀ ਜਿਹੜੀਆਂ ਸਿਆਸੀ ਪਾਰਟੀਆਂ ਜਾਂ ਇਸ ਕਿਸਮ ਦੇ ਲੋਕ ਹੁਣ ਉਹ ਸਮਝਣ ਲੱਗ ਗਏ ਨੇ ਕਿ ਵੀ ਇਹ ਕੀ ਪਾਲਿਸੀ ਸੀ। ਹਾਲਾਂਕਿ 33 ਸਾਲ ਬਾਅਦ ਵੀ ਕੋਈ ਇੰਡੀਅਨ ਸਟੇਟ ਦੀ ਪਾਲਿਸੀ ਦੇ ਵਿੱਚ ਕੋਈ ਬਦਲਾਅ ਨਹੀਂ ਆਇਆ।
ਜੀ।
ਪਰ ਇਸ ਸਾਰੇ ਲਾਸ ਦੇ ਦੌਰਾਨ ਜਾਂ ਇਸ ਸਾਰੇ ਨੁਕਸਾਨ 'ਚ ਜਿਹੜਾ ਇੱਕ ਬਹੁਤ ਵੱਡਾ ਨਾ ਪੂਰਿਆ ਜਾਣ ਵਾਲਾ ਨੁਕਸਾਨ ਜਾਂ ਲੁੱਟ ਸੀ, ਲੁੱਟ ਤੋਸ਼ੇਖਾਨੇ 'ਚੋਂ ਵੀ ਕੀਤੀ ਉਹਨਾਂ ਨੇ, ਗੋਲਕਾਂ ਵੀ ਔਰ ਦੂਸਰਾ ਸਾਜ਼ੋ ਸਮਾਨ ਵੀ ਲੁੱਟਿਆ।
ਜੀ।
ਪਰ ਜੇ ਉਹ ਕੁਝ ਸਾਡੇ ਕੋਲ 17ਵੀਂ, 18ਵੀਂ, 19ਵੀਂ ਸਦੀ ਦੇ ਘੱਲੂਘਾਰਿਆਂ ਚੋਂ, ਔਖੇ ਟਾਈਮਾਂ ਚੋਂ, 47 ਦੇ ਦੌਰ ਚੋਂ ਵੀ ਬਚ ਕੇ ਆ ਗਿਆ ਸੀ, ਉਸ ਨੂੰ ਵੀ ਭਾਰਤੀ ਫੌਜ ਜਿਹੜੀ ਹੈ ਆਪਣੀਆਂ ਉੱਪਰਲੀਆਂ ਏਜੰਸੀਆਂ ਦੇ ਹੁਕਮਾਂ ਥੱਲੇ ਲੁੱਟ ਕੇ ਲੈ ਗਈ। ਸੈਂਕੜਿਆਂ ਟਰੰਕ ਜਿਸ ਦੇ ਹੁਣ ਸਬੂਤ ਨੇ ਔਰ ਜਿਹੜੇ ਈਵਨ ਪੁਲਿਸ ਇੰਸਪੈਕਟਰ ਲੋਕਲ ਸਨ, ਇੱਕ CBI ਦਾ ਰਿਟਾਇਰਡ, ਉਹਨਾਂ ਨੇ ਕਿਹਾ ਕਿ ਜੀ ਇੰਨੇ ਟਰੰਕ ਉਹਨਾਂ 'ਚ ਭਰਿਆ, ਪੈਕ ਕੀਤਾ, ਉਹ ਸਾਰਾ ਸਟੱਫ ਆਰਮੀ ਦੇ ਟਰੱਕਾਂ 'ਚ ਲੱਦਿਆ ਔਰ ਉਹਨਾਂ ਨੂੰ ਲਿਜਾਇਆ ਗਿਆ।
ਜੀ।
ਬਾਅਦ 'ਚ ਉਸ ਨੂੰ ਅੱਗ ਲਾ ਕੇ ਦਿਖਾ ਦਿੱਤਾ ਗਿਆ ਕਿ ਜੀ ਉਹ, ਔਰ ਇਹ 7 ਜੂਨ ਨੂੰ ਇਹ ਲੁੱਟ ਮੱਚਦੀ ਹੈ ਜਿਹੜੀ ਕਿ ਉਹ ਪੂਰਾ ਸਟੱਫ ਲੁੱਟ ਕੇ ਲੈ ਜਾਂਦੇ ਨੇ।
ਜੀ।
ਔਰ ਇਹ ਕਿਹਾ ਗਿਆ ਜੀ ਉਹਨਾਂ ਨੇ ਗੋਲੀ ਚਲਾਈ ਔਰ ਅੱਗ ਲੱਗ ਗਈ ਔਰ ਦੂਸਰਾ। ਲੇਕਿਨ ਇਹ ਗੱਲ ਜਦੋਂ ਜਾਰਜ ਫਰਨਾਂਡਿਸ ਡਿਫੈਂਸ ਮਿਨਿਸਟਰ ਸੀ, ਉਹਨੇ ਮੰਨਿਆ ਸੀ ਪਾਰਲੀਮੈਂਟ ਦੇ ਵਿੱਚ ਕਿ ਭਾਈ ਇਹ ਜਿਹੜਾ ਫੌਜ ਦੇ ਕੋਲ ਹੈ, ਔਰ ਉਹਨੇ ਕਿਹਾ ਜੀ ਅਸੀਂ ਪਤਾ ਕਰਵਾਵਾਂਗੇ ਵੀ ਕਿੱਥੇ ਕਿਹੜੀ ਛਾਉਣੀ 'ਚ ਹੈ। ਔਰ ਦੂਜਾ, ਉਸ ਤੋਂ ਬਾਅਦ ਕਿੰਨੀ ਵਾਰ ਅਕਾਲੀ ਸਰਕਾਰ ਦੇ ਵਿੱਚ ਭਾਈਵਾਲ ਰਹੇ, ਕਿੰਨੀਆਂ ਹਕੂਮਤਾਂ ਬਣੀਆਂ ਤੇ ਗਈਆਂ, ਔਰ ਅਕਾਲੀਆਂ ਨੇ ਵੀ ਇਸ ਨੂੰ ਵੇਲੇ ਕੁ ਵੇਲੇ ਇੱਕ ਬਿਆਨ ਦੇਣ ਲਈ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਅੱਧੀ ਚਿੱਠੀ ਲਿਖ ਦਿੰਦਾ ਔਰ ਉਸ ਤੋਂ ਬਾਅਦ ਇਹ ਵੀ ਚੁੱਪ ਕਰ ਜਾਂਦੇ ਨੇ ਕਦੇ ਵੀ।
ਜੀ।
ਔਰ ਕੌਮ ਦੇ ਵਿੱਚ ਵੀ ਮੈਂ ਹੈਰਾਨ ਹੈ ਕਿ ਵੀ ਇੱਕ ਚੀਜ਼ ਕਿਤੇ ਆ ਜੈਰੂਸ਼ਲਮ ਦੇ ਵਿੱਚ, ਈਸਟ ਜੈਰੂਸ਼ਲਮ 'ਚ ਜਿੱਥੇ ਮਸਜਿਦ ਅਲ ਅਕਸਾ ਹੈ, ਜਿਹਨੂੰ ਜਿਹੜੀ ਬੜੀ ਪਵਿੱਤਰ, ਜਿਹੜੀ ਮੱਕੇ ਔਰ ਮਦੀਨੇ ਤੋਂ ਬਾਅਦ ਪਵਿੱਤਰ ਮਸਜਿਦ ਹੈ, ਉਹਦੇ 'ਚ ਕੁਝ ਦਿਨ ਪਹਿਲਾਂ ਦੋ ਜਿਹੜੇ ਨੇ ਇਜ਼ਰਾਈਲੀ ਸੋਲਜਰ ਮਾਰੇ ਗਏ, ਮਸਜਿਦ ਦੇ ਬਾਹਰ ਗੋਲੀ ਚੱਲੀ ਔਰ ਉਹਨਾਂ ਨੇ, ਔਰ ਇਹਦਾ ਬੇਸ਼ੱਕ ਇਸ ਵੇਲੇ ਈਸਟ ਜੈਰੂਸ਼ਲਮ ਕਬਜ਼ੇ 'ਚ ਹੈ ਇਜ਼ਰਾਈਲ ਦੇ, ਪਰ ਉਸ ਮਸਜਿਦ ਦਾ ਕੰਟਰੋਲ ਜਿਹੜਾ ਸੇਵਾ ਸੰਭਾਲ ਜਿਹਨੂੰ ਅਸੀਂ ਕਵਾਂਗੇ ਉਹ ਜਾਰਡਨ ਦੇ ਕੋਲ ਹੈ ਔਰ ਦੁਨੀਆ ਭਰ ਦੇ ਮੁਸਲਮਾਨਾਂ ਦੇ ਲਈ ਬੜਾ ਮੁਕੱਦਸ ਥਾਂ ਹੈ।
ਜੀ। ਜੀ। ਜੀ।
ਔਰ ਇਜ਼ਰਾਈਲ ਨੇ ਉਸ ਥਾਂ ਦੇ ਉੱਤੇ ਮੈਟਲ ਡਿਟੈਕਟਰ ਲਾ ਦਿੱਤੇ ਕਿ ਜਿਨ੍ਹਾਂ ਨੇ ਅੰਦਰ ਜਾਣਾ ਹੈ ਇਹਨਾਂ ਚੋਂ ਗੁਜ਼ਰ ਕੇ ਜਾਣ, ਕਿਉਂਕਿ ਇਹ ਜਿਹੜਾ ਇਸ ਥਾਂ ਨੂੰ ਵਰਤਿਆ ਗਿਆ ਹੈ ਸਾਡੀ ਫੌਜ ਤੇ ਹਮਲਾ ਕਰਨ ਲਈ। ਇੰਨਾ ਜ਼ਬਰਦਸਤ ਪ੍ਰੋਟੈਸਟ ਹੋਇਆ ਮੁਸਲਮਾਨਾਂ ਵੱਲੋਂ ਸਾਰੇ ਅਰਬਾਂ ਵੱਲੋਂ। ਉਹਨਾਂ ਨੇ ਜਿਹੜਾ ਇਹ ਕਿਹਾ ਜੀ ਅਸੀਂ ਜਾਣਾ ਨਹੀਂ ਹੈ ਇੱਥੇ ਜਦੋਂ ਤੱਕ ਇਹ ਹਟਾਉਂਦੇ ਨਹੀਂ। ਔਰ ਇਹ ਇੰਨਾ ਕਿ ਰੋਹ ਵੱਧਦਾ ਚਲਾ ਗਿਆ ਕਿ ਅੱਜ ਉਹ ਇਜ਼ਰਾਈਲ ਜਿਹੜਾ ਕਿ ਹਰ ਚੀਜ਼ ਜਿਹੜਾ ਉਹਦੇ 'ਚ ਫਲਸਤੀਨੀਆਂ ਜਾਂ ਮੁਸਲਮਾਨਾਂ ਦੀ ਹੇਠੀ ਕਰਨ 'ਚ ਉਹਨੂੰ ਫਖਰ ਹੁੰਦਾ, ਅਲਟੀਮੇਟਲੀ ਉਹਨਾਂ ਨੂੰ ਉੱਥੋਂ ਮੈਟਲ ਡਿਟੈਕਟਰ ਔਰ ਦੂਸਰੇ ਸਰਵੇਲੈਂਸ ਕੈਮਰੇ ਹਟਾਣੇ ਪਏ ਨੇ ਔਰ ਅੱਜ ਜਿਹੜਾ ਮੁਸਲਮਾਨਾਂ ਨੇ ਉੱਥੇ ਜਾਣਾ ਸ਼ੁਰੂ ਕੀਤਾ।
ਜੀ
ਇਹ ਹੈ ਜਦੋਂ ਤੁਸੀਂ ਕਿਸੇ ਗੱਲ ਦੇ ਲਈ ਖਲੋਂਦੇ ਹੋ, ਔਰ ਮੈਨੂੰ ਇਹ ਅਜੇ ਵੀ ਸਮਝ ਨਹੀਂ ਆਉਂਦੀ ਵੀ 33 ਸਾਲ ਬੀਤਣ ਬਾਅਦ ਵੀ ਜਿਹੜਾ ਸਾਡਾ ਜਿਹੜੇ ਮਾਰ ਦਿੱਤੇ ਉਹਨਾਂ ਤੇ ਅਸੀਂ ਉਹਨਾਂ ਨੂੰ ਵਾਪਸ, ਉਹ ਸਾਡੇ ਸ਼ਹੀਦ ਨੇ, ਗੁਰੂ ਦੀ ਗੋਦ ਹੈ, ਉਹਨਾਂ ਸ਼ਹੀਦੀਆਂ ਦੀ ਬਦੌਲਤ ਦੂਸਰੇ ਇਸ ਰਸਤੇ ਤੇ ਤੁਰੇ।
ਜੀ
ਪਰ ਜਿਹੜਾ ਸਾਡਾ ਇਤਿਹਾਸਕ ਖਜ਼ਾਨਾ ਹੈ ਜਿਸ ਨੂੰ ਕਿ ਇਹਨਾਂ ਨੇ ਲੁੱਟਿਆ ਹੋਇਆ ਹੈ, ਇਹਨਾਂ ਦੇ ਕੋਲ ਹੈ, ਇਸ ਦਾ ਮਿਸਯੂਜ਼, ਸਾਡੇ ਸਕਾਲਰ ਤਾਂ ਇਹਨਾਂ ਗੱਲਾਂ ਤੇ ਉਲਝੇ ਹੋਏ ਨੇ ਕਿ ਦਸਮ ਗ੍ਰੰਥ ਹੈ ਨਹੀਂ ਹੈ, ਕੋਈ ਰਾਗਮਾਲਾ ਤੇ ਉਲਝਿਆ ਹੈ, ਕੋਈ ਮਰਿਆਦਾ ਤੇ ਫਸਿਆ ਹੋਇਆ। ਇਹਨਾਂ ਸਾਰਿਆਂ ਨੂੰ ਇਹ ਨਜ਼ਰ ਨਹੀਂ ਆਉਂਦਾ ਕਿ ਵੀ ਪਹਿਲਾਂ ਜਿਹੜਾ ਇੰਨਾ ਵੱਡਾ ਸਾਡਾ ਇਤਿਹਾਸਕ ਖਜ਼ਾਨਾ ਜਿਹੜਾ ਸਾਡਾ ਇਹਨਾਂ ਸਾਰੇ ਦੌਰ 'ਚ ਉਹ ਅਸੀਂ ਸਰਕਾਰ ਤੋਂ ਮੁੜਵਾ ਲਈਏ।
ਜੀ।
ਹੁਣ ਅਸੀਂ ਇਹ ਦੇਖਦੇ ਹਾਂ ਕਿ ਮੈਂ ਹਮੇਸ਼ਾ ਇਹ ਸਮਝਦਾ ਵੀ ਇਹ ਜਦੋਂ ਇਸ਼ੂ ਅਸੀਂ ਕੋਈ ਵੀ ਉਸ ਦੀ ਗੱਲ ਕਰਦੇ ਤੇ ਜਿਸ ਨੇ ਜੋ ਕੰਮ ਕੀਤਾ ਜਾਂ ਜਿਸ ਦਾ ਜਿੱਥੇ ਜੋ ਰੋਲ ਹੈ ਉਸ ਨੂੰ ਐਪਰੀਸ਼ੀਏਟ ਕਰਨਾ ਬਣਦਾ।
ਜੀ ਜੀ।
ਮੈਂ ਕਦੇ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਤੋਂ ਐਮਪੀ, ਉਹਨਾਂ ਨੂੰ ਮੈਂ ਮਿਲਿਆ ਨਹੀਂ ਹੋਇਆ, ਉਹਨਾਂ ਬਾਰੇ ਮੈਂ ਜਾਣਦਾ ਨਹੀਂ ਹਾਂ। ਮੈਨੂੰ ਇੰਨਾ ਕੁ ਜ਼ਰੂਰ ਪਤਾ ਹੈ ਵੀ ਉਹਨਾਂ ਦਾ ਪਿਛੋਕੜ ਬੇਸ਼ੱਕ ਲੈਫਟਿਸਟ ਆਈਡੀਓਲੋਜੀ ਦਾ ਰਿਹਾ, ਲੇਕਿਨ ਉਹ ਇੱਕ ਇਮਾਨਦਾਰ ਲੋਕਾਂ ਦੇ ਕੰਮ ਆਉਣ ਵਾਲੇ, ਡਾਕਟਰੀ ਕਿੱਤੇ ਦੇ ਵਿੱਚ ਵੀ ਉਹਨਾਂ ਦਾ ਇੱਕ ਆਪਣਾ ਨਾਂ ਹੈ ਔਰ ਉਹਨਾਂ ਨੇ ਪਟਿਆਲੇ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਉੱਤੇ ਜਿਹੜਾ ਉਹ ਐਮਪੀ ਦੀ ਚੋਣ ਲੜੀ।
ਜੀ।
ਔਰ ਜਦੋਂ ਉਹਨਾਂ ਨੇ ਦੇਖਿਆ ਕਿ ਭਾਈ ਕੇਜਰੀਵਾਲ ਔਰ ਦੂਸਰਾ ਉਹਨਾਂ ਦਾ ਡਿਕਟੇਟੋਰੀਅਲ ਪੱਖ ਹੈ, ਉਹਨਾਂ ਨੇ ਉਹਨੂੰ ਅਲਵਿਦਾ ਕਹੀ। ਔਰ ਜਿੰਨੇ ਇਸ਼ੂ ਜਿਹੜੇ ਗੱਲ Punjab ਦੇ ਸਿੱਖ ਐਮਪੀਆਂ ਨੂੰ ਔਰ ਲੀਡਰਾਂ ਨੂੰ ਕਰਨੀ ਬਣਦੀ ਹੈ, ਮੈਂ ਇਹ ਦੇਖਦਾ ਹਰ ਉਸ ਇਸ਼ੂ ਦੇ ਉੱਤੇ, ਉਹ ਆਨੰਦ ਮੈਰਿਜ ਐਕਟ ਦੀ ਗੱਲ ਹੋਏ, ਉਸ ਦੇ ਉੱਤੇ ਉਹਨਾਂ ਨੇ ਬਿੱਲ ਲਿਆਂਦਾ ਆਪਣੇ ਲੈਵਲ ਦੇ ਉੱਤੇ।
ਜੀ।
ਜੇ ਸਿੱਖਾਂ ਦੇ ਖਿਲਾਫ ਜਿਹੜੇ Khalistan ਦੀ ਗੱਲ ਕਰਨ ਵਾਲੇ ਨੇ ਸੈਡੀਸ਼ਨ ਚਾਰਜਿਸ ਲੱਗੇ, ਉਹਨਾਂ ਨੇ ਸਰਬੱਤ ਖਾਲਸਾ ਵੇਲੇ ਵੀ ਔਰ ਹੁਣ ਵੀ ਜਦੋਂ ਸਿੱਖਸ ਫਾਰ ਜਸਟਿਸ ਦੇ 5 ਕਾਰਕੁਨਾਂ ਦੇ ਉੱਤੇ ਲੱਗਾ, ਉਹਦੇ ਖਿਲਾਫ ਉਹਨਾਂ ਨੇ ਸਟੈਂਡ ਲਿਆ। ਔਰ TV84 ਤੇ ਔਨ ਰੈਕੋਰਡ ਹੈ, ਕੋਈ ਵੀ ਜਾ ਕੇ ਉਹਨਾਂ ਵੀਡੀਓਜ਼ ਨੂੰ ਦੇਖ ਸਕਦਾ ਹੈ। ਔਰ ਇਸ ਗੱਲ ਨੂੰ ਕਿਉਂਕਿ ਇੱਕ ਪੜ੍ਹੇ ਲਿਖੇ ਵੀ ਨੇ, ਇਮਾਨਦਾਰੀ ਵੀ ਹੈ, ਬੇਸ਼ੱਕ ਉਹਨਾਂ ਦਾ ਇਹ ਕਹਿਣਾ ਕਿ ਵੀ ਮੈਂ Khalistan ਦੇ ਵਿੱਚ ਆ, ਮੈਂ ਇੱਕ ਸੈਕੂਲਰ ਮਾਈਂਡਡ ਬੰਦਾ ਹੈ, ਪਰ ਮੈਂ ਸਮਝਦਾ ਵੀ ਇਹ ਇੱਕ ਇਸ਼ੂ ਹੈ, ਇਹਦੇ ਤੇ ਡਿਬੇਟ ਹੋਣੀ ਚਾਹੀਦੀ ਹੈ।
ਜੀ
ਤੁਸੀਂ ਇਸ ਗੱਲ ਦੇ ਉੱਤੇ ਦੇਸ਼ ਧਰੋਹੀ ਬਣਾ ਦਿਓ, ਇਹ ਨਹੀਂ।
ਬਿਲਕੁਲ
ਇਸੇ ਤਰ੍ਹਾਂ ਉਹ ਘੱਟ ਗਿਣਤੀਆਂ ਦੇ ਹੱਕਾਂ 'ਚ, ਮੁਸਲਮਾਨਾਂ ਦੇ ਲਈ, ਦਲਿਤਾਂ ਦੇ ਲਈ ਪਾਰਲੀਮੈਂਟ 'ਚ ਵੀ ਆਵਾਜ਼ ਚੁੱਕਦੇ ਨੇ। ਹੁਣ ਇਹ ਜਿਹੜਾ ਮੇਜਰ ਇਸ਼ੂ ਸੀ ਜਿਸ ਦੇ ਉੱਤੇ ਜਿਹੜੇ ਅਕਾਲੀ ਸਰਕਾਰ 'ਚ ਰਹੇ, ਇਹਨਾਂ ਦੇ ਮਿਨਿਸਟਰਾਂ ਨੂੰ ਕੀ ਪ੍ਰੋਬਲਮ ਸੀ ਅਕਾਲੀਆਂ ਦੇ, ਜਿਨ੍ਹਾਂ 'ਚ ਇਹ ਹਰਸਿਮਰਤ ਕੌਰ ਅੱਜ ਵੀ ਬੈਠੀ ਹੋਈ ਹੈ? ਉਸ ਤੋਂ ਪਹਿਲਾਂ ਕਿਸ ਲੈਵਲ ਤੱਕ ਇਹ ਚੰਦੂ ਮਾਜਰਾ ਹੋਏ ਜਿਹੜਾ ਔਰ ਦੂਜੇ ਰਹੇ, ਕਿ ਇਹ ਉੱਥੋਂ ਜਿਹੜਾ ਆਪਣਾ ਇਤਿਹਾਸਕ ਖਜ਼ਾਨਾ ਮੁੜਵਾ ਨਹੀਂ ਸਕੇ ਹੈ? ਕਿਉਂਕਿ ਜਦੋਂ ਫਰਨੈਂਡੀਜ਼ ਨੇ ਪਾਰਲੀਮੈਂਟ 'ਚ ਕਿਹਾ, ਔਨ ਰੈਕੋਰਡ ਆ ਗਿਆ ਵੀ ਇਹਨਾਂ ਦੇ ਕੋਲ ਹੈ, ਉਸ ਤੋਂ ਬਾਅਦ ਵੀ ਉਹ ਕਹਿੰਦੇ ਰਹੇ।
ਜੀ
ਔਰ ਹੁਣ ਜਦੋਂ ਡਾਕਟਰ ਧਰਮਵੀਰ ਗਾਂਧੀ ਨੇ ਬਾਰ-ਬਾਰ ਉਹਨਾਂ ਨੇ ਸਰਕਾਰ ਨੂੰ ਪੁੱਛਿਆ ਕਿ ਭਾਈ ਦੱਸੋ ਕੀ ਹੈ, ਹੋਮ ਮਿਨਿਸਟਰ ਰਾਜਨਾਥ ਸਿੰਘ ਨੂੰ ਪੁੱਛਿਆ ਉਹਨਾਂ ਨੇ ਕਿ ਵੀ ਤੁਸੀਂ ਇਹ ਕਿਉਂ ਨਹੀਂ ਦੇ ਰਹੇ ਵਾਪਸ, ਜਿਹੜਾ ਤੁਸੀਂ ਉਹਨਾਂ ਨੇ ਕਿਹਾ ਵੀ ਇਹ ਸਿਰਫ ਸਿੱਖਾਂ ਨਾਲ ਸੰਬੰਧਿਤ ਹੀ ਨਹੀਂ ਹੈ, ਇਹ ਸਾਡੇ Punjab ਦੀ ਧਰੋਹਰ ਹੈ, Punjab ਦਾ ਵਿਰਸਾ ਹੈ ਔਰ ਸਾਡਾ ਹਿੰਦੂ ਵੀ ਅਸੀਂ ਫਖਰ ਕਰਦੇ ਹਾਂ ਇਸ ਆਪਣੇ ਵਿਰਸੇ ਦੇ ਉੱਤੇ।
ਜੀ
ਇਹ ਬਹੁਤ ਇੰਪੋਰਟੈਂਟ ਇਸ਼ੂ ਹੈ ਔਰ ਉਹਨਾਂ ਨੇ ਅਲਟੀਮੇਟਲੀ ਉਹਨੂੰ ਡਿਫੈਂਸ ਮਿਨਿਸਟਰੀ ਨੂੰ, ਹੋਮ ਮਿਨਿਸਟਰੀ ਨੇ ਕਰ ਦਿੱਤਾ ਜੀ ਇਹ ਜਵਾਬ ਦੇਣ, ਔਰ ਡਿਫੈਂਸ ਮਿਨਿਸਟਰੀ ਨੇ ਹੁਣ ਹੱਥ ਧੋ ਦਿੱਤੇ ਨੇ।
ਜੀ
ਉਹਨਾਂ ਨੇ ਉਹ ਜਵਾਬ ਦੇ ਵਿੱਚ ਕਿਹਾ ਨਹੀਂ ਜੀ ਇਹ ਸਾਡੇ ਕੋਲ ਨਹੀਂ ਹੈ, ਅਸੀਂ ਤਾਂ ਇਹਨੂੰ ਸ਼੍ਰੋਮਣੀ ਕਮੇਟੀ ਦੇ ਕਿਊਰੇਟਰ ਨੂੰ ਦੇ ਦਿੱਤਾ ਸੀ, ਮਿਊਜ਼ੀਅਮ ਦੇ ਨੂੰ ਅਸੀਂ Punjab ਸਟੇਟ ਨੂੰ ਦੇ ਦਿੱਤਾ ਸੀ ਫਲਾਣਾ। ਔਰ ਇਹ ਖਬਰ ਜਿਹੜੀ ਕਿ ਹਾਲਾਂਕਿ ਪਹਿਲਾਂ ਆਈ ਹੈ, ਲੇਕਿਨ ਮੈਂ ਇਸ ਨੂੰ ਇੱਕ ਐਪਰੋਪ੍ਰੀਏਟ ਟਾਈਮ ਦੇ ਉੱਤੇ ਡਿਸਕਸ ਕਰਨਾ ਚਾਹੁੰਦਾ ਸੀ।
ਜੀ
ਹੁਣ ਅੱਜ ਕੱਲ੍ਹ ਤਨਮਨਜੀਤ ਸਿੰਘ ਢੇਸੀ ਮੈਂਬਰ ਪਾਰਲੀਮੈਂਟ ਜਿਹੜੇ ਇੰਗਲੈਂਡ ਤੋਂ ਨੇ, ਉਹ Punjab ਗਏ ਹੋਏ ਨੇ, ਰਾਏਪੁਰ ਉਹਨਾਂ ਦਾ ਪਿੰਡ ਹੈ, ਉਹਨਾਂ ਨੇ ਉੱਥੇ ਵਿਜ਼ਿਟ ਵੀ ਕੀਤਾ।
ਜੀ
ਉਹਨਾਂ ਦੇ ਵੀ ਮੈਂ ਇਸ ਤੋਂ ਬਾਅਦ ਜ਼ਿਕਰ ਕਰਾਂਗਾ ਕਿ ਵੀ ਕਿਵੇਂ ਇੰਗਲੈਂਡ ਦੇ ਵਿੱਚ ਵੀ ਫੈਡਰੇਸ਼ਨ ਨੇ ਔਰ ਦੂਸਰੀਆਂ ਸਿੱਖ ਜਥੇਬੰਦੀਆਂ ਨੇ ਇਸ ਕਿਸਮ ਦੀ ਲੌਬਿੰਗ ਕੀਤੀ ਕਿ ਈਵਨ ਲੇਬਰ ਪਾਰਟੀ ਦੇ ਮੈਨੀਫੈਸਟੋ ਦੇ ਵਿੱਚ ਵੀ ਇਹ ਗੱਲ ਆ ਗਈ ਇਹਨਾਂ ਚੋਣਾਂ ਤੋਂ ਪਹਿਲਾਂ ਕਿ ਜੇ ਲੇਬਰ ਪਾਰਟੀ ਦੀ ਸਰਕਾਰ ਬਣੀ ਤੇ ਜੂਨ 84 ਦੇ ਵਿੱਚ ਮਾਰਗਰੇਟ ਥੈਚਰ ਸਰਕਾਰ ਦਾ ਕੀ ਰੋਲ ਸੀ, ਇਸ ਦੀ ਪੜਤਾਲ ਕਰਵਾਈ ਜਾਏਗੀ। ਪਰ ਉਹ ਖਬਰ ਦਾ ਮੈਂ ਜ਼ਿਕਰ ਕਰਨ ਤੋਂ ਪਹਿਲਾਂ ਜਾਂ ਉਸ ਦਾ ਵੇਰਵਾ ਕਰਨ ਤੋਂ ਪਹਿਲਾਂ ਇਹ ਹਿੰਦੁਸਤਾਨ ਟਾਈਮਜ਼ ਦੀ ਖਬਰ ਹੈ।
ਜੀ
Operation Blue Star, Army doesn't have manuscripts, other items missing from Golden Temple, says Centre. ਕਿ ਦਰਬਾਰ ਸਾਹਿਬ ਤੇ ਹਮਲਾ, ਕਿਉਂਕਿ ਮੈਂ ਇਹ ਸ਼ਬਦ ਨਹੀਂ ਵਰਤਦਾ ਕਦੇ ਵੀ, ਇਹ ਫੌਜ ਦੁਸ਼ਮਣ ਦਾ ਦਿੱਤਾ ਹੋਇਆ ਸ਼ਬਦ ਹੈ, ਅਸੀਂ ਇਹਨੂੰ ਘੱਲੂਘਾਰਾ 84 ਕਹਿੰਦੇ ਕਿ ਇਹਨਾਂ ਨੇ ਕਿਹਾ ਕਿ ਫੌਜ ਦੇ ਕੋਲ ਕੋਈ ਖਰੜੇ ਜਾਂ ਹੋਰ ਦੂਸਰੀਆਂ ਚੀਜ਼ਾਂ ਨਹੀਂ ਜਿਹੜੀਆਂ ਦਰਬਾਰ ਸਾਹਿਬ ਤੋਂ ਗਾਇਬ ਨੇ, ਸੈਂਟਰ ਗਵਰਨਮੈਂਟ ਨੇ ਕਿਹਾ।
ਜੀ
In a reply to a plea by Patiala MP Dharamvir Gandhi, the ministry said about the manuscripts purportedly found during the operation to flush out militants from Sikh shrines in Amritsar that these were handed over to Mohan Singh, curator, Museum, Punjab government. ਉਹਨਾਂ ਨੇ ਕਿਹਾ ਜੀ ਇਹ Punjab ਸਰਕਾਰ ਦਾ ਮੋਹਨ ਸਿੰਘ, ਹੁਣ ਉਹ ਮੋਹਨ ਸਿੰਘ ਕਿੱਥੋਂ ਲੱਭੋਗੇ ਔਰ ਕਿਹੜੇ ਮੋਹਨ ਸਿੰਘ ਨੂੰ, ਉਹ ਰਿਕਾਰਡ 'ਚ ਕਿੱਥੇ ਹੈ?
ਜੀ।
ਔਰ ਇਹ ਉਹਨਾਂ ਨੇ ਕਿਹਾ ਕਿ ਹੱਥ ਝਾੜ ਲਏ। ਔਰ ਇਹ ਖਬਰ ਦਾ ਵੇਰਵਾ ਅੱਗੋਂ ਕਿ Indian Army doesn't possess manuscripts and other historical documents reportedly missing from Golden Temple After Blue Star in 1984, the Defense Ministry has said. It claims the manuscripts and the other items were handed over to the state government and other agencies, but it mentions no dates. ਉਹ ਕਹਿੰਦੇ ਜੀ ਅਸੀਂ ਸਟੇਟ ਗਵਰਨਮੈਂਟ ਨੂੰ ਦੇ ਦਿੱਤੇ ਤੇ ਬਾਕੀ ਏਜੰਸੀਆਂ ਨੂੰ ਦੇ ਦਿੱਤੇ। ਜਦੋਂ ਹੁਣ ਏਜੰਸੀਆਂ ਤੁਸੀਂ ਦੇਖਦੇ ਹੋ, ਇਹ ਇੰਟੈਲੀਜੈਂਸ ਏਜੰਸੀਆਂ ਨੇ, ਉਹਨਾਂ ਦਾ ਸਾਡੇ ਇਤਿਹਾਸ ਜਾਂ ਸਾਡੇ ਇਸ ਸਰਮਾਏ ਨਾਲ ਕੀ ਲੈਣਾ ਦੇਣਾ ਸੀ, ਤੋਂ ਹੁਣ ਅੰਦਾਜ਼ਾ ਲਾ ਲੈਣਾ ਚਾਹੀਦਾ ਹੈ ਕਿ ਪਰਪਸ ਕੀ ਸੀ। ਔਰ ਅੱਜ ਜਿਹੜੀ ਬਹੁਤ ਸਾਰੀ ਮਿਸ ਇਨਫੋਰਮੇਸ਼ਨ ਔਰ ਜਿਹੜੀ ਡਿਬੇਟ ਰੋਂਗ ਟਰੈਕ ਤੇ ਇਹਨਾਂ ਮੁੱਦਿਆਂ ਦੇ ਉੱਤੇ ਚੱਲ ਰਹੀ ਹੈ, ਇਹਨਾਂ ਦਾ ਪਿਛੋਕੜ ਕੀ। In a reply to a plea by Patiala MP Dharamvir Gandhi, the ministry said about the manuscripts purportedly found during the operation to flush out militants from Sikh shrine in Amritsar that these were handed over. ਮੈਂ ਆਲਰੇਡੀ ਕਿਹਾ ਹੀ ਹੈ।
ਜੀ।
It further stated other items were handed over to functionaries of Shiromani Gurdwara Prabandhak Committee, Government Treasurer Amritsar and Central Bureau of Investigation. ਉੱਤੇ ਏਜੰਸੀਆਂ ਸੀ, ਹੁਣ ਇਹ ਵੀ ਆ ਗਿਆ ਜੀ ਅਸੀਂ Punjab ਸਰਕਾਰ ਨੂੰ ਦੇ ਦਿੱਤੇ, ਅਸੀਂ ਸੀਬੀਆਈ ਨੂੰ ਦੇ ਦਿੱਤੇ।
ਜੀ।
The SGPC says, ਹੁਣ ਕਿੰਨਾ ਇਹ ਖਜ਼ਾਨਾ ਸੀ, ਇਹ SGPC ਦੀ ਸਟੇਟਮੈਂਟ ਹੈ, says 15,000 rare books, 15,000 ਦੁਰਲੱਭ ਪੁਸਤਕਾਂ, 16,000 artifacts related to Sikh religion and history, 16,000 ਹੋਰ ਜਿਹੜੀਆਂ ਉਹ ਚੀਜ਼ਾਂ ਜਿਨ੍ਹਾਂ ਦਾ ਸਿੱਧਾ ਸੰਬੰਧ ਸਿੱਖ ਇਤਿਹਾਸ ਦੇ ਨਾਲ ਹੈ।
ਜੀ।
Edicts issued by the 10 Gurus, ਗੁਰੂ ਸਾਹਿਬਾਨ ਵੱਲੋਂ ਜਾਰੀ ਕੀਤੇ ਗਏ ਹੁਕਮਨਾਮੇ, and handwritten beads of Guru Granth Sahib were among the items missing. ਹੁਣ ਤੁਸੀਂ ਦੇਖ ਲਓ ਵੀ ਇਹ ਕਿੰਨਾ ਵੱਡਾ ਖਜ਼ਾਨਾ ਹੈ ਜਿਸ ਨੂੰ ਅਸੀਂ ਲੁਟਾਇਆ, ਸਾਨੂੰ ਲੁੱਟ ਕੇ ਲੈ ਗਏ ਨੇ, ਔਰ 33 ਸਾਲ ਤੋਂ ਕੌਮ ਦੇ ਵਿੱਚ ਇਸ ਦੇ ਲਈ ਕੋਈ ਮੂਵਮੈਂਟ ਨਹੀਂ ਬਣੀ, ਕੋਈ ਨਹੀਂ ਚੱਲੀ, ਜਾਂ ਅਸੀਂ ਸਰਕਾਰ ਦਾ ਨੱਕ 'ਚ ਦਮ ਨਹੀਂ ਕੀਤਾ ਕਿ ਸਾਡਾ ਖਜ਼ਾਨਾ ਹੈ, ਸਾਨੂੰ ਵਾਪਸ ਕਰੋ।
ਜੀ ਜੀ
Gandhi said he for now only wanted the ministry to bring the issue of missing documents on record, which he has achieved. ਉਹਨਾਂ ਨੇ ਕਿਹਾ ਜੀ ਮੇਰਾ ਹੁਣ 27 ਮਿਸ਼ਨ ਸੀ ਕਿ ਪਹਿਲਾਂ ਔਨ ਰੈਕੋਰਡ ਲਿਆਓ ਵੀ ਇਹ ਕਹਿੰਦੇ ਕੀ ਨੇ।
ਜੀ ਜੀ
ਔਰ ਉਹਨਾਂ ਨੇ ਇਹ ਕਿਹਾ, in the latest of his series of efforts, he had written to Home Minister Rajnath Singh for return of the material, but his plea was shifted to the Defense Ministry on May 31st. ਅਸੀਂ ਕਿਹਾ ਵੀ ਉਹਨਾਂ ਨੇ ਤਾਂ ਹੋਮ ਮਿਨਿਸਟਰੀ ਨੂੰ ਮੰਗਿਆ ਸੀ, ਉਹਨਾਂ ਨੇ ਡਿਫੈਂਸ ਮਿਨਿਸਟਰ ਨੂੰ ਭੇਜ ਦਿੱਤਾ। ਡਿਫੈਂਸ ਮਿਨਿਸਟਰ ਨੇ ਕਿਹਾ ਜੀ ਸਾਡਾ ਕੋਈ ਲਾਗਾ ਦੇਗਾ ਨਹੀਂ।
ਜੀ।
I will meet SGPC officials now to approach the center again to trace the documents, which are not only a treasure for the Sikh community but also for the Hindus and Punjab as a whole, said the MP who was elected to the Lok Sabha on Aam Aadmi Party. ਕਿ ਵੀ ਉਹਨਾਂ ਨੇ ਕਿਹਾ ਵੀ ਮੈਂ ਹੁਣ SGPC officials ਨੂੰ ਮਿਲਾਂਗਾ ਔਰ ਇਹ ਜਿਹੜਾ ਖਜ਼ਾਨਾ ਹੈ ਇਹ ਸਿੱਖਾਂ ਦਾ ਹੀ ਨਹੀਂ ਹੈ, ਹਿੰਦੂਆਂ ਔਰ Punjab ਦਾ ਵਿਰਸਾ ਹੈ। ਹੁਣ ਤੁਸੀਂ SGPC president Badungar ਦੀ ਸਟੇਟਮੈਂਟ ਸੁਣ ਲਓ।
ਜੀ।
SGPC President Kirpal Singh Badungar, when contacted, said The central ministries has been lying repeatedly over such sensitive issues, ਕਿ ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਨੇ, ਨਾਟ ਇੱਕ ਸਰਕਾਰ, ਇਹ ਸਾਰੀਆਂ ਹੀ ਉਸ ਤੋਂ ਬਾਅਦ ਜਿਹਦੇ ਚ ਅਕਾਲੀ ਹਿੱਸਾ ਨੇ, ਝੂਠਿਆਂ ਦੇ ਯਾਰ ਏ, ਉਹ ਵਾਜਪਾਈ ਹੋਏ, ਉਹ ਮੋਦੀ ਹੋਏ, ਉਹ ਇਨ ਬਿਟਵੀਨ ਕੋਈ ਹੋਰ ਹੋਏ।
ਜੀ
ਉਹ ਇਹ ਉਹਨਾਂ ਦਾ ਪ੍ਰਧਾਨ ਕਹਿ ਰਿਹਾ ਐਸ ਜਿਹੜਾ ਬਾਦਲ ਦੇ ਲਿਫਾਫੇ ਚੋਂ ਨਿਕਲੇ ਕਿ ministries have been lying repeatedly over such sensitive issues. Where are the rare manuscripts and documents then, if the army claims to have not taken them away? ਕਿ ਉਹ ਕਿੱਥੇ ਨੇ ਜੇ ਫੌਜ ਕਹਿੰਦੀ ਹੈ ਵੀ ਉਹ ਨਹੀਂ ਲੈ ਕੇ ਗਏ?
ਜੀ
ਹੁਣ ਇਸ ਸਾਰੇ ਨੂੰ ਅਸੀਂ ਦੇਖਦੇ ਹਾਂ ਕਿ ਵੀ ਇਹ ਜਿਹੜਾ ਰਿਪੀਟਡਲੀ ਉਹੀ ਕਹਾਣੀ ਫੇਰ ਉਹਨਾਂ ਦੀ ਆਂਦੀ ਹੈ ਕਿ ਵੀ ਸੈਂਟਰ ਇਹੀ ਕਹਿ ਰਿਹਾ ਕਿ ਜੀ ਅਸੀਂ ਜਿਹੜਾ ਹੈ, ਔਰ ਥੱਲੇ ਆ ਕਹਿੰਦਾ, matter had come to light prominently when a former sub inspector associated with CBI in 1984 had claimed that material was shifted to an undisclosed location by the army and the CBI officials. ਇਹ ਸਿੱਖ ਇੰਸਪੈਕਟਰ ਸੀ, ਸ਼ਾਇਦ ਹੁਣ ਇਹਦੀ ਡੈਥ ਹੋ ਗਈ ਹੈ।
ਜੀ
ਇਹਨੇ ਇਹ ਇਨਕਸ਼ਾਫ ਕੀਤਾ ਸੀ ਕਿ ਜੀ ਮੈਂ ਉੱਥੇ ਮੇਰਾ ਪੋਸਟਡ ਸੀ ਮੈਂ, ਔਰ ਇਹ ਜਿਹੜੀ ਹੈ ਸੀਬੀਆਈ ਆਫੀਸ਼ੀਅਲਸ ਦੀ ਗਾਈਡੈਂਸ ਦੇ ਥੱਲੇ ਫੌਜ ਨੇ ਉਹ ਸਾਰਾ ਖਜ਼ਾਨਾ ਸਾਡਾ ਇਤਿਹਾਸਕ ਜਿਹੜਾ ਉਸ ਨੂੰ ਟਰੰਕਾਂ 'ਚ ਪਾ ਕੇ, ਆਰਮੀ ਟਰੱਕਾਂ 'ਚ ਲੱਦ ਕੇ, ਔਰ ਇਹ ਜਿਹੜੇ ਨੇ ਅਨਡਿਸਕਲੋਜ਼ਡ ਡੈਸਟੀਨੇਸ਼ਨ, ਕਿਸੇ ਅਣਦੱਸੀ ਥਾਂ ਤੇ ਉਹ ਲੈ ਗਏ।
ਜੀ
ਔਰ ਮੈਂ ਆਲਰੇਡੀ ਜ਼ਿਕਰ ਕੀਤਾ, ਤਨਮਨਜੀਤ ਸਿੰਘ ਢੇਸੀ ਇਹ ਆਪਣੇ Punjab ਗਏ ਹੋਏ ਨੇ ਔਰ ਉਹਨਾਂ ਨੇ ਆਪਣੇ ਉਹ ਸਕੂਲ 'ਚ ਜਿੱਥੇ ਐਜੂਕੇਸ਼ਨ ਲਈ ਸਕੂਲ ਦੀਆਂ ਬੱਚੀਆਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ। ਅੱਜ ਕੱਲ੍ਹ ਉਹ ਸੈਲਫੀ ਲੈਣ ਦਾ ਵੀ ਹੁੰਦਾ, ਉਹ ਵੀ ਲਈ, ਔਰ ਟ੍ਰਿਬਿਊਨ ਨੇ ਉਹਨਾਂ ਨੂੰ ਇੰਟਰਵਿਊ ਵੀ ਕੀਤਾ।
ਜੀ
ਔਰ ਜਿਹੜੀ ਗੱਲ ਉਹਨਾਂ ਨੇ ਵੀ ਬੜੀ ਮਜ਼ਬੂਤੀ ਦੇ ਨਾਲ, ਜਦੋਂ ਅਸੀਂ ਇੰਟਰਨੈਸ਼ਨਲ ਕੰਸਪੀਰੇਸੀ ਦੀ ਗੱਲ ਕਰਦੇ ਹਾਂ ਦਰਬਾਰ ਸਾਹਿਬ ਦੇ ਹਮਲੇ ਦੀ, ਸੋ ਉਹਦੇ 'ਚ ਉਹਨਾਂ ਨੇ ਕਿਹਾ, "Thanks to the documentary evidence from various sources, including British researcher Phil Miller's work, it has been proved beyond doubt that the Conservative government was involved in the 1984 operation. However, the extent of support given to the Indian government needs to be ascertained." ਉਹਨਾਂ ਨੇ ਕਿਹਾ ਜੀ ਹੁਣ ਤਾਂ ਰਿਸਰਚ ਸਕਾਲਰ ਦਾ ਵੀ ਕਿਹਾ ਔਰ ਡੀਕਲਾਸੀਫਾਈਡ ਡਾਕੂਮੈਂਟ ਹੋਏ, ਮਾਰਗਰੇਟ ਥੈਚਰ ਨੂੰ ਲਿਖਿਆ ਇੰਦਰਾ ਗਾਂਧੀ ਦਾ ਲੈਟਰ, ਮਾਰਗਰੇਟ ਥੈਚਰ ਦਾ ਵਾਪਸ, ਔਰ ਬਹੁਤ ਸਾਰੇ ਤੇ ਜਿਹੜੀ ਪਿਛਲੀ ਸਰਕਾਰ ਸੀ ਡੇਵਿਡ ਕੈਮਰੋਨ ਦੀ, ਉਹਨੇ ਪਰਦਾ ਪਾਉਣ ਦੀ ਵੀ ਕੋਸ਼ਿਸ਼ ਕੀਤੀ।
ਜੀ
ਔਰ ਉਹਨਾਂ ਨੇ ਕਿਹਾ ਕਿ ਵੀ ਇਹ ਹੁਣ ਬਿਯੋਂਡ ਡਾਊਟ ਹੈ ਕਿ ਵੀ ਇਹ ਤਾਂ ਹੋਇਆ ਹੀ ਹੈ, ਹੁਣ ਇਹ ਹੈ ਵੀ ਕਿਸ ਐਕਸਟੈਂਟ ਤੱਕ ਉਹ ਮਦਦ ਹੋਈ।
ਜੀ
ਔਰ ਉਹਨਾਂ ਨੇ, speaking to the Tribune, Dhesi said his party was pressing Theresa May government for a probe but was not getting a response. A delay in starting an investigation will upset Sikh community. ਉਹਨਾਂ ਨੇ ਕਿਹਾ ਜੀ ਇਹ ਹੁਣ ਅਸੀਂ ਪ੍ਰੈਸ਼ਰ ਬਿਲਡ ਕੀਤਾ ਹੋਇਆ ਕਿ ਕੀ ਰੋਲ ਹੈ ਇਹ ਦੱਸੋ।
ਔਰ ਇਹ ਸਰਦਾਰ ਢੇਸੀ ਜਿਵੇਂ ਇਸ ਜੋ ਇੰਟਰਵਿਊ ਚੋਂ ਵੀ ਆਉਂਦਾ ਔਰ ਪੰਜਾਬੀ ਅਜੀਤ ਨੂੰ ਵੀ ਉਹਨਾਂ ਨੇ ਇੰਟਰਵਿਊ ਦਿੱਤਾ, 8 ਜ਼ਬਾਨਾਂ ਬੋਲਦੇ ਨੇ, ਅੰਗਰੇਜ਼ੀ, ਹਿੰਦੀ, ਪੰਜਾਬੀ, ਉਰਦੂ ਸਮੇਤ।
ਜੀ।
ਔਰ ਉਹਨਾਂ ਦੀ ਪਹਿਲੀ ਸਪੀਚ ਵੀ ਪਾਰਲੀਮੈਂਟ ਦੇ ਵਿੱਚ ਰਿਮਾਰਕੇਬਲ ਰਹੀ ਹੈ। ਔਰ ਜਿਵੇਂ ਇਹ ਟ੍ਰਿਬਿਊਨ ਹੋਏ ਜਾਂ ਇਹ ਜਿਹੜੇ ਨੈਸ਼ਨਲਿਸਟ ਸੋ ਕਾਲਡ ਅਖਬਾਰਾਂ ਦੇ ਨੇ ਇੰਟਰਵਿਊਅਰ, ਇਹਨਾਂ ਨੂੰ ਜਦੋਂ ਬਾਹਰਲੇ ਸਿੱਖ ਨਾਲ ਗੱਲ ਕਰਦੇ ਨੇ ਤਾਂ Khalistan ਬੜਾ ਯਾਦ ਆਉਂਦਾ ਔਰ ਇਹ ਘੇਰਨਾ ਵੀ ਚਾਹੁੰਦੇ ਨੇ ਔਰ ਇਹ ਕਹਾਉਣਾ ਚਾਹੁੰਦੇ ਨੇ ਕਿ ਜੀ ਨਹੀਂ ਨਹੀਂ ਨਹੀਂ, ਅਸੀਂ ਨਹੀਂ ਹੈ। ਪਰ ਮੈਂ ਇਸ ਗੱਲ ਲਈ ਵੀ ਸ਼ਲਾਘਾ ਕਰਦਾ ਤਨਮਨਜੀਤ ਸਿੰਘ ਦੀ ਕਿ ਉਹਨਾਂ ਨੇ ਬੜਾ ਡਿਪਲੋਮੈਟਿਕ ਪਰ ਫਰਮ ਜਵਾਬ ਵੀ ਦਿੱਤਾ।
ਜੀ।
ਔਰ ਇਹਦੇ 'ਚ ਇਹ ਹੈ, on the demand for Khalistan by UK based Sikh organisations. ਹੁਣ ਉਹਨਾਂ ਨੇ ਪੁੱਛਿਆ ਕਿ ਜਿਹੜੇ UK based ਸਿੱਖ ਜਥੇਬੰਦੀਆਂ ਨੇ, Khalistan ਦੀ ਮੰਗ ਕਰਦੀਆਂ ਨੇ। Dhesi said the families affected by terrorism had the right to voice their opinion, ਕਿ ਵੀ ਜਿਹੜੀ ਸਟੇਟ ਦੀ ਦਹਿਸ਼ਤਗਰਦੀ ਨੇ ਜਿਹਨਾਂ ਪਰਿਵਾਰਾਂ ਨੂੰ ਪ੍ਰਭਾਵਿਤ ਕੀਤਾ, ਉਹਨਾਂ ਨੂੰ ਆਪਣਾ ਵਿਚਾਰ ਰੱਖਣ ਦਾ ਹੱਕ ਹੈ।
ਬਿਲਕੁਲ।
ਸੋ ਇਹ ਇੱਕ ਬੜੀ ਪੋਜ਼ਿਟਿਵ ਗੱਲ ਹੈ ਕਿ ਕੈਨੇਡਾ ਵਾਲੇ ਤਾਂ ਸਾਰਿਆਂ ਨੂੰ, ਮਿਨਿਸਟਰਾਂ ਨੂੰ ਔਰ ਐਮਪੀਆਂ ਨੂੰ ਅਮਰਿੰਦਰ ਨੇ ਬਣਾਤਾ ਕਿ ਖਾਲਿਸਤਾਨੀ ਨੇ। ਹੁਣ ਤਨਮਨਜੀਤ ਸਿੰਘ ਢੇਸੀ ਨੂੰ ਬਾਹਰ ਕੱਢੇ Punjab ਤੋਂ, ਉਹਦੀ ਧਰਤੀ ਤੇ ਖਲੋ ਕੇ ਕਹਿ ਰਹੇ, ਜਲੰਧਰ ਚ, ਰਾਏਪੁਰ ਚ ਖਲੋ ਕੇ ਟ੍ਰਿਬਿਊਨ ਨੂੰ ਕਹਿ ਰਿਹਾ ਕਿ ਜਿਹੜੇ ਪੀੜਤ ਤੁਹਾਡੀ ਸਟੇਟ ਟੈਰਰ ਦੇ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਹੱਕ ਹੈ ਕਿ ਉਹ Khalistan ਦੀ ਗੱਲ ਕਰਨ।
ਜੀ। ਹੱਕ ਹੈ।
ਸੋ ਅਸੀਂ ਸਮਝਦੇ ਹਾਂ ਵੀ ਇਹ ਯੰਗ ਐਮਪੀ ਬੜੇ ਸੌਫਟ ਸਪੋਕਨ, ਪੂਰੇ ਸਿੱਖੀ ਰੂਪ ਸਰੂਪ ਦੇ ਵਿੱਚ ਔਰ ਇੰਟਰਨੈਸ਼ਨਲ ਨੁਆਂਸਿਸ ਸਮਝਣ ਵਾਲੇ, ਇਹ ਸਾਡੀ ਫਿਊਚਰ ਦੀ ਜਿਹੜੀ ਹੈ ਹੋਪ ਵੀ ਨੇ, ਕਿਉਂਕਿ ਸਾਡੀ ਜਨਰੇਸ਼ਨ ਦਾ ਜਿਵੇਂ ਮੈਂ ਕਿਹਾ, ਅਸੀਂ ਤਾਂ ਸੁੱਤੇ ਹਾਂ, ਸਾਡਾ ਖਜ਼ਾਨਾ ਵੀ ਲੁੱਟਿਆ ਗਿਆ।
ਜੀ।
ਔਰ ਜੇ ਹੁਣ ਇੰਗਲੈਂਡ ਲੈਵਲ ਤੇ ਇਹ ਇਸ ਲੈਵਲ ਦਾ ਦਬਾਅ ਔਰ ਲੇਬਰ ਪਾਰਟੀ ਦੇ ਮੈਨੀਫੈਸਟੋ ਤੱਕ ਗੱਲ ਪਹੁੰਚੀ ਹੈ, ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਪੀਰੀਅਡ ਦੇ ਵਿੱਚ ਇਹ ਜਿਹੜੇ ਡਾਇਸਪੋਰਾ ਸਿੱਖਾਂ ਦਾ ਪ੍ਰੈਸ਼ਰ ਹੈ, ਇਹ ਅਲਟੀਮੇਟਲੀ ਜਿੱਥੇ ਸਾਡਾ ਨਿਸ਼ਾਨਾ Khalistan ਹਾਸਲ ਕਰਨ 'ਚ ਮਦਦ ਕਰੇਗਾ, ਉੱਥੇ ਜਿਹੜਾ ਹੈ ਇਹ ਬਹੁਤ ਸਾਰੀਆਂ ਪਰਤਾਂ ਜਿਹੜੀਆਂ ਪਰਦੇ ਉੱਤੇ ਪਾਏ ਹੋਏ ਨੇ, ਇਹ ਵੀ ਖੁੱਲਣਗੇ।
ਜੀ ਜੀ। ਜੀ।
ਔਰ ਅੱਜ 9:30 ਤੋਂ 10 ਦੇ ਪ੍ਰੋਗਰਾਮ 'ਚ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਅਮਰਵੀਰ ਸਿੰਘ ਨਾਲ ਗੱਲਬਾਤ ਕਰਨਗੇ।
ਜੀ।
ਸੋ ਇਹ ਇਸ਼ੂ ਜਿਹੜੇ ਨੇ ਔਰ ਇਸ ਨਾਲ ਲੱਗਦੇ ਦੂਸਰੇ ਇਸ਼ੂ ਵੀ, ਜਿਵੇਂ ਆਨੰਦ ਮੈਰਿਜ ਐਕਟ ਦੇ ਉੱਤੇ ਇੱਕ ਟੁਚਾ ਇਹਨਾਂ ਦਾ ਮਨਜਿੰਦਰ ਸਰਸਾ ਬੈਠਾ ਦਿੱਲੀ ਚੋਂ, ਕਹਿੰਦਾ ਸੈਂਟਰ ਨਾਲ ਮੇਰੀ ਗੱਲ ਹੋ ਗਈ, ਹੁਣ ਦਿੱਲੀ ਦੇ ਵਿੱਚ ਵੀ ਆਨੰਦ ਮੈਰਿਜ ਐਕਟ ਦੇ ਥੱਲੇ ਵਿਆਹ ਔਰ ਇਸ ਕਿਸਮ ਦਾ ਧੋਖਾ ਝੂਠ ਇਹ ਕਰ ਰਹੇ ਨੇ। ਔਰ ਕਿਉਂਕਿ ਆਨੰਦ ਮੈਰਿਜ ਐਕਟ ਦੇ ਮੁੱਦੇ ਤੇ ਵੀ ਧਰਮਵੀਰ ਗਾਂਧੀ ਨੇ ਜਿਹੜਾ ਉਹ ਬਿੱਲ ਲਿਆਂਦੇ ਪਾਰਲੀਮੈਂਟ 'ਚ ਕਿ ਭਾਈ ਇਹ ਸਿੱਖਾਂ ਦਾ ਅੱਡ ਮੈਰਿਜ ਐਕਟ ਬਣਾਓ, ਔਰ ਇਹਦੇ ਮੁੱਦੇ ਤੇ ਵੀ ਗੱਲ ਹੋਏਗੀ।
ਜੀ।
ਸੋ ਦਰਸ਼ਕ ਸਾਡੇ ਟਿਊਨ ਇਨ ਰਹਿਣ।
ਜੀ ਡਾਕਟਰ ਸਾਹਿਬ, ਬਿਲਕੁਲ ਤੁਸੀਂ ਇਹਨਾਂ ਦੋਨਾਂ ਖਬਰਾਂ ਉੱਪਰ ਆਪਣੇ ਵਿਚਾਰ ਦਿੱਤੇ ਨੇ, ਬਹੁਤ ਹੀ ਮਹੱਤਵਪੂਰਨ ਸੀ। Thank you doctor ਸਾਹਿਬ। ਹੁਣ ਆਪਾਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਅਪੀਲ ਕਰ ਦਈਏ, ਵਿਊਅਰਸ, ਅਸੀਂ ਚਾਹੁੰਦੇ ਹਾਂ ਕਿ ਤੁਸੀਂ TV84 ਦੀ ਵੱਧ ਤੋਂ ਵੱਧ ਮਾਈਕ ਸਹਾਇਤਾ ਕਰੋ। ਤੁਸੀਂ ਆਪਣੀ ਮਾਈਕ ਸਹਾਇਤਾ ਸਾਡੀ ਵੈਬਸਾਈਟ www.tv84.tv ਤੇ ਜਾ ਕੇ ਪੇਪਲ ਰਾਹੀਂ ਰਿਕਰਿੰਗ ਡੋਨਰ ਬਣ ਕੇ ਕਰ ਸਕਦੇ, ਜਾਂ ਫਿਰ ਤੁਸੀਂ TV84 ਦੇ ਨਾਂ ਤੇ ਚੈੱਕ ਬਣਾ ਕੇ ਸਾਨੂੰ ਮੇਲ ਕਰ ਸਕਦੇ ਹੋ ਸਾਡੇ ਇਸ ਪਤੇ ਤੇ 36-01 37th Avenue, Long Island City, New York 11101, USA, ਜਾਂ ਫਿਰ ਫੋਨ ਰਾਹੀਂ ਵੀ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ 5164060694। ਅਸੀਂ ਤੁਹਾਡੇ ਬਹੁਤ ਹੀ ਸ਼ੁਕਰਗੁਜ਼ਾਰ ਹੋਵਾਂਗੇ ਕਿ ਤੁਸੀਂ ਸਾਨੂੰ ਡੋਨੇਟ ਕਰ ਰਹੇ ਹੋ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।